ਜੇਕਰ ਸੱਚੀ ਮੁੱਚੀ ਇਹ AI ਨਾਲ ਬਣੀ ਆ ਤਾਂ ਇਹ ਫਿਰ ਕਿੱਥੋਂ ਵਾਇਰਲ ਹੋਈ ਆ, ਕਿਹਨੇ ਕੀਤੀ ਆ? ਸਭ ਤੋਂ ਵੱਡਾ ਸਵਾਲ ਆ, ਕਿਹੜੇ ਗਰੁੱਪ ਦੇ ਵਿੱਚ ਆਈ ਆ, ਕਿੱਥੋਂ ਇਸ਼ੂ ਹੋਈ ਆ, ਕਿੱਥੋਂ ਤਾਂ ਇਹ ਆਈ ਹੋਣੀ। ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੇ ਆ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਭਾਈ ਅਮ੍ਰਿਤਪਾਲ ਸਿੰਘ ਜੋ ਕਿ MP ਨੇ ਖਡੂਰ ਸਾਹਿਬ ਤੋਂ, ਇਸ ਵੇਲੇ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਬਾਬਤ ਇੱਕ ਖਬਰ ਆਈ ਆ ਸੋਸ਼ਲ ਮੀਡੀਆ ਤੇ, ਜਿਹੜਾ ਖੂਬ ਵਾਇਰਲ ਹੋ ਰਹੀ ਆ। ਇਹਦੇ ਵਿੱਚ ਅਸਲ ਸੱਚਾਈ ਕੀ ਆ, ਇਹ ਜਾਂ ਤਾਂ ਅਮ੍ਰਿਤਪਾਲ ਸਿੰਘ ਦੇ ਮਾਪੇ ਦੱਸ ਸਕਦੇ ਆ ਜਾਂ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਵਕੀਲ ਸਾਹਿਬਾਨ ਆ ਉਹ ਦੱਸ ਸਕਦੇ ਆ ਇਹਦੇ ਵਿੱਚ ਅਸਲ ਸੱਚਾਈ ਕੀ ਆ। ਇੱਕ ਜਿਹੜੀ ਆਡੀਓ ਆ, ਜਿਹੜੀ ਕਿ ਲਗਾਤਾਰ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਬੜੀ ਤੇਜ਼ੀ ਦੇ ਨਾਲ ਆ, ਇਹ ਦਰਸਾਇਆ ਜਾ ਰਿਹਾ ਉਹਦੇ ਵਿੱਚ ਕਿ ਭਾਈ ਅਮ੍ਰਿਤਪਾਲ ਸਿੰਘ MP Khadur ਸਾਹਿਬ ਵੱਲੋਂ ਜਿਹੜਾ ਕਿ ਲੋਕ ਸਭਾ ਵਿੱਚ ਉਹਨਾਂ ਨੇ ਇੱਕ ਭਾਸ਼ਣ ਦਿੱਤਾ। ਭਾਸ਼ਣ ਕਹਿੰਦੇ ਉਹਨਾਂ ਨੇ ਹਿੰਦੀ ਦੇ ਵਿੱਚ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਜੈ ਹਿੰਦ ਬੁਲਾਈ ਆ। ਜਾਣੀ ਕਿ ਇਸ ਨੂੰ ਲੈ ਕੇ ਜਿਹੜਾ ਕਾਫੀ ਅੱਜ ਜਿਹੜਾ ਮਾਹੌਲ ਆ ਇਹ ਗਰਮ ਹੋਇਆ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਭਾਸ਼ਣ ਆ ਜਿਹੜਾ ਉਹ ਵਾਇਰਲ ਹੋ ਗਿਆ। ਇਹ ਦੱਸਿਆ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜਾ ਕਿ ਲੋਕ ਸਭਾ ਦੇ ਵਿੱਚ ਜਾ ਕੇ ਇਹ ਮੁੱਦਾ ਉਠਾਇਆ ਤੇ ਲੋਕ ਸਭਾ ਦੇ ਵਿੱਚ ਇਹ ਜਿਹੜੀ ਵੀਡੀਓ ਆ ਇਹ ਦੱਸੀ ਜਾ ਰਹੀ ਆ, ਤੇ ਇਹ ਅਸਲੀ ਆ ਜਾਂ ਨਕਲੀ ਆ ਜਾਂ AI ਨਾਲ ਬਣਾਈ ਆ, ਇਹ ਨਹੀਂ ਅਸੀਂ ਦੱਸ ਸਕਦੇ। ਇਹ ਸਾਨੂੰ ਇਹ ਰੱਬ ਜਾਣਦਾ ਜਾਂ ਉਹਨਾਂ ਦੇ ਮਾਪੇ ਦੱਸ ਸਕਦੇ ਆ ਜਾਂ ਉਹਨਾਂ ਦੇ ਵਕੀਲ ਸਾਹਿਬਾਨ ਦੱਸ ਸਕਦੇ ਆ। ਪਰ ਜਿੰਨਾ ਸਾਡੇ ਸੂਤਰਾਂ ਤੋਂ ਜਿਹੜੀ ਕਿ ਖਬਰ ਮਿਲੀ ਆ ਜਾਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਜੇ ਆਡੀਓ ਵਾਇਰਲ ਹੋ ਰਹੀ ਆ, ਇਹਦੇ ਉੱਤੇ ਲੋਕ ਅੱਜ ਤੰਜ ਵੀ ਕੱਸ ਰਹੇ ਆ। ਪਹਿਲਾਂ ਤੁਹਾਨੂੰ ਮੈਂ ਉਹ ਆਡੀਓ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਕਿ ਕਿਸ ਗੱਲ ਦਾ ਜਿਹੜਾ ਤੰਜ ਕੱਸ ਰਹੇ ਆ, ਕਿਉਂ ਕੱਸ ਰਹੇ ਆ, ਕਿੰਨਾ ਕਰਕੇ ਜਿਹੜਾ ਇਹ ਤੁਹਾਨੂੰ ਜਿਹੜਾ ਮੈਂ ਵੀਡੀਓ ਦੇ ਵਿੱਚ ਅਸਲ ਸੱਚ ਸੁਣਾਉਣਾ ਗਾ। ਪਹਿਲਾਂ ਤੁਸੀਂ ਇਹ ਅਮ੍ਰਿਤਪਾਲ ਸਿੰਘ।
पंजाब, श्री अमृतपाल सिंह।
मैं अमृतपाल सिंह, जो लोकसभा का सदस्य निर्वाचित हुआ हूँ, ईश्वर की शपथ लेता हूँ, सत्यनिष्ठा से प्रतिज्ञा करता हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा। मैं भारत की प्रभुता, एकता और अखंडता बनाए रखूंगा तथा भारत के संविधान के प्रति अपने कर्तव्यों का श्रद्धापूर्वक निर्वहन करूंगा। जय हिंद।
ਇਹ ਸਾਰਾ ਕੁਝ ਇਹ
ਇਹ ਜਿਹੜੀ ਇੱਕ ਇਹ ਆਡੀਓ, ਜਿਹੜੀ ਵੀਡੀਓ ਆ, ਜਿਹੜੀ ਇੱਕ ਆਡੀਓ ਆ, ਇਹ ਵਾਇਰਲ ਉਸ ਵੇਲੇ ਦੀ ਦੱਸੀ ਜਾ ਰਹੀ ਆ ਜਦੋਂ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਦੋਂ ਸਹੁੰ ਚੁਕਾਉਣ ਦਾ ਜਿਹੜਾ ਸਮਾਗਮ ਹੋਇਆ ਲੋਕ ਸਭਾ ਦੇ ਵਿੱਚ, ਸਹੁੰ ਜਿਹੜੀ ਚੁਕਵਾਈ ਗਈ ਆ। ਬੇਸ਼ੱਕ ਉਸ ਦੀਆਂ ਫੋਟੋਆਂ ਜਾਂ ਵੀਡੀਓ ਵਾਇਰਲ ਨਹੀਂ ਹੋਈਆਂ ਸੀ, ਪਰ ਹੁਣ ਇਹ ਗੱਲ ਦੱਸੀ ਜਾ ਰਹੀ ਆ ਕਿ ਜਿਹੜੀ ਕਿ ਭਾਈ ਅਮ੍ਰਿਤਪਾਲ ਸਿੰਘ ਨੇ MP ਬਣਨ ਤੋਂ ਬਾਅਦ ਜਿਹੜੀ ਸਹੁੰ ਚੁੱਕੀ ਆ, ਉਹ ਜਿਹੜਾ ਹਿੰਦੀ ਦੇ ਵਿੱਚ ਉਹਨਾਂ ਨੇ ਸਹੁੰ ਚੁੱਕੀ ਆ, ਉਹ ਜਿਹੜੀ ਆਡੀਓ ਉਹ ਜਿਹੜੀ ਆ ਵਾਇਰਲ ਹੋ ਰਹੀ ਆ। ਨਾਲ ਤੁਹਾਨੂੰ ਇੱਕ ਵੀਡੀਓ ਨਾਲ ਚੱਲ ਪਈ, ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਉਹ ਕਹਿ ਰਹੇ ਆ ਕਿ ਇਹ AI ਨਾਲ ਬਣਾਈ ਹੋਈ ਜਿਹੜੀ ਆਡੀਓ ਆ। ਹੁਣ ਇਹਦੇ ਵਿੱਚ ਤਕਨੀਕ ਆ ਜਿਹੜੀ ਅੱਜ ਆਪਾਂ ਦੇਖਦੇ ਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੀ AI ਦੀ ਤਕਨੀਕ ਆ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਅੱਜ ਆਪਾਂ ਦੇਖਦੇ ਆ ਕਿ ਆਪਾਂ ਅੱਜ ਕੱਲ੍ਹ ਆਵਾਜ਼ਾਂ ਨੇ ਜਿਹੜੀਆਂ ਉਹ ਸੇਮ ਕੱਢ ਦਿੱਤੀਆਂ ਜਾਂਦੀਆਂ ਨੇ, ਜਾਂ ਆਪਾਂ ਸਿੱਖ ਧਰਮ ਦੇ ਨਾਲ ਕਿਸ ਤਰ੍ਹਾਂ AI ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਪਰ ਸਭ ਤੋਂ ਵੱਡੀ ਗੱਲ ਇਹ ਹੈਰਾਨਗੀ ਵਾਲੀ ਇਹ ਆ ਕਿ ਜਿਹੜੀ ਆਡੀਓ ਅੱਜ ਸਵੇਰ ਤੋਂ ਜਿਹੜੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਬੜੇ ਲੋਕਾਂ ਦਾ ਇਹ ਕਹਿਣਾ ਮੰਨਣਾ ਕਿ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਜਿਹੜਾ ਇੱਕ ਇਹ ਜਿਹੜਾ ਲੋਕ ਸਭਾ ਤੋਂ MP ਜਿਹੜਾ ਚੁਣੇ ਗਏ ਸੀ ਖਡੂਰ ਸਾਹਿਬ ਤੋਂ 2024 ਦੇ ਵਿੱਚ ਆ, ਉਸ ਤੋਂ ਬਾਅਦ ਜਿਹੜੀ ਇਹ ਆਡੀਓ ਆ ਕਹਿੰਦੇ ਉਸ ਟਾਈਮ ਦੀ ਜਿਹੜੀ ਰਿਕਾਰਡ ਕਰਕੇ ਰੱਖੀ ਸੀ ਤੇ ਹੁਣ ਕਹਿੰਦੇ ਵਾਇਰਲ ਕਰ ਦਿੱਤੀ ਆ। ਜਿਸ ਤਰ੍ਹਾਂ ਤੁਸੀਂ ਵੇਖਿਆ ਹੋਣਾ ਆਡੀਓ ਤੋਂ ਪਹਿਲਾਂ ਲੋਕ ਸਭਾ ਦਾ ਸਪੀਕਰ ਆ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਅਮ੍ਰਿਤਪਾਲ ਸਿੰਘ ਦਾ ਨਾਮ ਲਿਆ ਜਾ ਰਿਹਾ ਤੇ ਉਸ ਤੋਂ ਬਾਅਦ ਫਿਰ ਅਮ੍ਰਿਤਪਾਲ ਸਿੰਘ ਆਪਣੀ ਜਿੰਨੀ ਕੁ ਗੱਲਬਾਤ ਸਾਂਝੀ ਕਰਦੇ ਉਹ ਤੁਹਾਨੂੰ ਮੈਂ ਸੁਣਾ ਦਿੱਤੀ ਆ। ਇਹਦੇ ਵਿੱਚ ਅਸਲ ਕੀ ਆ, ਸੱਚਾਈ ਕੀ ਆ, ਇਹ AI ਨਾਲ ਬਣੀ ਆ ਜਾਂ ਨਾ ਬਣੀ ਆ, ਇਹਦੇ ਉੱਤੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਪਰ ਇਹ ਅਮ੍ਰਿਤਪਾਲ ਸਿੰਘ ਦੇ ਮਾਪੇ ਜਾਂ ਉਹਨੂੰ ਚਾਹੁਣ ਵਾਲੇ ਜਾਂ ਉਹਨਾਂ ਦੇ ਵਕੀਲ ਸਾਹਿਬਾਨ ਇਹਦੀ ਸੱਚਾਈ ਅਸਲ ਦੱਸ ਸਕਦੇ ਆ। ਜੇਕਰ ਸੱਚੀ ਮੁੱਚੀ ਇਹ AI ਨਾਲ ਬਣੀ ਆ ਤਾਂ ਇਹ ਫਿਰ ਕਿੱਥੋਂ ਵਾਇਰਲ ਹੋਈ ਆ, ਕਿਹਨੇ ਕੀਤੀ ਆ? ਸਭ ਤੋਂ ਵੱਡਾ ਸਵਾਲ ਆ ਕਿਹੜੇ ਗਰੁੱਪ ਦੇ ਵਿੱਚ ਆਈ ਆ, ਕਿੱਥੋਂ ਇਸ਼ੂ ਹੋਈ ਆ, ਕਿੱਥੋਂ ਤਾਂ ਇਹ ਆਈ ਹੋਣੀ, ਕਿਸੇ ਗਰੁੱਪ ਵੱਲੋਂ ਤਿਆਰ ਕੀਤੀ ਗਈ ਹੋਣੀ। ਤਾਂ ਇਹ ਵੱਡੇ ਸਵਾਲ ਖੜੇ ਕਰਦੀ ਆ ਜਿਹੜੀ ਆਡੀਓ ਆ। ਇਹ ਜਿਹੜੀ ਹੈ ਤਾਂ ਆਡੀਓ ਕੁਝ ਸਕਿੰਟਾਂ ਦੀ ਆ, ਪਰ ਇਹਨੇ ਇੱਕ ਤਰਸੱਲੀ ਮਚਾਈ ਹੋਈ ਆ ਜਿਹੜੀ ਕਿ ਸਿੱਖ ਕੌਮ ਦੇ ਵਿੱਚ ਆ। ਇਹ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ MP ਜਿਹੜੇ ਕਿ ਖਡੂਰ ਸਾਹਿਬ ਤੋਂ, ਜੋ ਕਿ ਖਾਲਿਸਤਾਨ ਦੀ ਗੱਲ ਕਰਦੇ ਆ, ਤੇ ਉਹਨਾਂ ਨੇ ਜਿਹੜਾ ਕਿ ਇਹ ਜਿਹੜੀ ਇੱਕ ਸਹੁੰ ਆ ਉਹਨਾਂ ਨੇ ਹਿੰਦੀ ਦੇ ਵਿੱਚ ਚੁੱਕੀ ਆ। ਪਰ ਇਹ ਰੱਬ ਜਾਣਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿਣਾ ਕਿ ਅਸਲ ਸੱਚਾਈ ਦੀ ਵਜ੍ਹਾ ਨਹੀਂ ਅਸੀਂ ਦੱਸ ਸਕਦੇ, ਨਾ ਹੀ ਸਾਨੂੰ ਪਤਾ। ਪਰ ਇਹ ਇੰਨੀ ਕੁ ਗੱਲ ਜ਼ਰੂਰ ਆ ਕਿ ਜਿਹੜੀ ਇਹ ਆਡੀਓ ਆ ਇਹ ਖੂਬ ਵਾਇਰਲ ਹੋ ਰਹੀ ਆ, ਇਹਨੇ ਸਿੱਖ ਹਲਕਿਆਂ ਦੇ ਵਿੱਚ ਤਰਸੱਲੀ ਮਚਾਈ ਹੋਈ ਆ। ਲੋਕਾਂ ਦਾ ਕੁਝਾਂ ਦਾ ਇਹ ਕਹਿਣਾ ਗਾ ਕਿ ਆਹ ਵੇਖੋ ਜੀ, MP ਅਮ੍ਰਿਤਪਾਲ ਸਿੰਘ ਇਸ ਆਡੀਓ ਦੇ ਵਿੱਚ ਹਿੰਦੀ ਦੇ ਵਿੱਚ ਸਹੁੰ ਚੱਕ ਰਿਹਾ। ਪਰ ਜਦੋਂ ਕਿ ਇਹ ਲੱਗਦਾ ਗਾ ਕਿ ਜਦੋਂ ਕਿ ਭਾਈ ਅਮ੍ਰਿਤਪਾਲ ਸਿੰਘ ਹਿੰਦੀ ਦੇ ਵਿੱਚ ਕਦੀ ਸਹੁੰ ਨਹੀਂ ਚੱਕ ਸਕਦਾ, ਕਿਉਂਕਿ ਉਹ ਪੰਜਾਬੀ ਆ, ਜੋ ਕਿ ਪੰਜਾਬ ਦੇ ਲੋਕ ਤੇ ਇੱਕਾ ਦੁੱਕਾ ਨੂੰ ਛੱਡ ਕੇ ਜਿਹੜਾ ਆਪਾਂ ਕਹਿ ਦਈਏ ਕਿ 99% ਜਿਹੜਾ ਪੰਜਾਬੀ ਦੇ ਵਿੱਚ ਜਿਹੜੀ ਸਹੁੰ ਚੱਕੀ ਜਾਂਦੀ ਆ। ਇਹਦੇ ਵਿੱਚ ਅਸਲ ਸੱਚਾਈ ਕੀ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।